ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਪਿੰਡ ਕੋਟਲਾ।
ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਲਾਗੇ ਜਿਹੜਾ ਘਰ ਆ ਵੀਰ ਜੀ ਹੁਣਾਂ ਦਾ, ਨਾਲ ਹੀ ਪਿੰਡ ਆ ਕੋਟਲਾ ਡੂਮ, ਲੋਪੋਕੇ ਚਗਾਵੇਂ ਵਾਲੇ ਰੋਡ ਤੇ ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਦਿਖਾਉਣੀਆਂ, ਗੱਭਣ ਅੱਜ ਕੋਈ ਵੀ ਨਹੀਂ ਦਿਖਾਉਣੀ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪੁੱਛ ਲਿਆ ਕਰੋ, ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮਤੀਰਥ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ।
ਹਾਂਜੀ
ਅੱਜ ਹੈਗੀਆਂ ਚਾਰ ਆਪਣੇ ਕੋਲ।
ਹਾਂਜੀ, ਚਾਰ ਗਾਈਆਂ, ਚਾਰੇ ਸੂਈਆਂ, ਗਰਮੀਆਂ ਵਾਲਾ ਮਾਲ ਹੈ ਸਾਰਾ। ਗਾਂ ਆਉਣ ਜਿਹੜਾ ਸਮੇਂ ਦੇ ਹਿਸਾਬ ਨਾਲ ਲਈਆਂ ਕੀ ਸਾਰੀਆਂ ਕ੍ਰੋਸ ਹੈ, ਬਲਕਿ ਕੋਈ HF pure ਨਹੀਂ ਇਹਨਾਂ ਦੇ ਵਿੱਚ ਹੈਗੀ, ਆਪਾਂ ਮੰਨ ਕੇ ਚੱਲੀਏ।
ਠੀਕ ਆ। ਇਹ ਮਤਲਬ ਇਹ ਆ ਵੀ ਇੰਨਾ ਹੁਣ ਸਿਆਲਾਂ 'ਚ ਵੀ ਦੁੱਧ ਚਵਾਉਣਾ ਤੇ ਗਾਂ ਗਰਮੀਆਂ 'ਚ ਵੀ ਦੁੱਧ ਚਵਾਉਣਾ।
ਹਾਂਜੀ। ਰਾਤ ਦਾ ਦੁੱਧ ਖੜਿਆ ਸੀ ਇਹਨਾਂ ਦਾ, ਇਹਨਾਂ ਦਾ 5 ਸੈਂਪਲ ਆਇਆ ਆਪਣੇ ਕੋਲ ਅਮੂਲ ਡੇਅਰੀ ਤੇ।
ਅੱਛਾ, ਸਾਰੀਆਂ ਦਾ ਇਕੱਠਾ ਹੀ।
ਹਾਂਜੀ, 5 ਸੈਂਪਲ ਆਇਆ ਇਹਨਾਂ ਦਾ।
ਠੀਕ ਹੈ ਜੀ।
ਹਾਂਜੀ।
ਮਤਲਬ ਫੈਟ ਵੀ ਚੰਗੀ ਵਾਲੀਆਂ ਵਾ, ਅਜੇ ਤੇ ਸਾਰੀਆਂ ਸੱਜਰਾਂ ਵਾ, ਗਾਂ ਫੇਰ ਹੋਰ ਅਜੇ ਬਾਅਦ 'ਚ ਜਿਸ ਤਰ੍ਹਾਂ ਜਿਸ ਤਰ੍ਹਾਂ ਦਿਨ ਪਈ ਗਏ ਇਹਨਾਂ ਦੀ ਫੈਟ ਵਧੀ ਜਾਊਗੀ ਬਾਅਦ 'ਚ।
ਫੈਟ ਚੰਗੀ ਹੈ ਜੀ। ਹਾਂਜੀ। ਚਾਰ ਗਾਈਆਂ, ਇੱਕ ਬੱਕਰਾ ਪਾਉਣਾ ਜੀ।
ਅੱਛਾ, ਇੱਕ ਬੱਕਰਾ ਪਾਉਣਾ ਹੈ।
ਹਾਂਜੀ, ਇੱਕ ਬੱਕਰਾ ਹੀ।
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਜਿਹੜੀ ਇੱਦਾਂ ਹੀ ਆਪਾਂ ਕਰਨੀ ਹੈ। ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ, ਆਹ ਦੇਖ ਸਕਦੇ ਜੀ। ਤੇ ਕਿੰਨਵਾਂ ਸੂਆ ਸੂਈ ਵੀਰ ਜੀ ਜਿਹੜੀ ਆ ਪਹਿਲੇ ਨੰਬਰ ਤੇ ਆ?
ਇੱਕ ਵੀਰ ਜੀ ਦੂਜਾ ਸੂਆ ਸੂਈ ਹੈ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਕੱਲ੍ਹ ਦੀ ਸੂਈ ਹੈ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ 14 ਲੀਟਰ ਇੱਥੇ ਇਸ ਟਾਈਮ ਬੌਲਾ ਵਾ।
ਹਾਂਜੀ।
14 ਲੀਟਰ ਇਸ ਟਾਈਮ ਬੌਲਾ ਕੱਢਿਆ ਸ਼ੁਰੂਆਤ ਤੇ।
ਅੱਛਾ, ਤਿਆਰ ਕਰ ਗਈ ਨਾ।
ਹਾਂ, ਦੁੱਧ 15-16 ਲੀਟਰ ਬਾਹਰ ਹੀ ਕਰੂਗੀ।
ਠੀਕ ਹੈ ਜੀ।
ਹਾਂਜੀ।
ਚਲੋ ਖੋਲੀਏ ਫਿਰ ਤੋਰੀਏ। ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ, ਕੱਦ ਹਿਸਾਬ ਦਾ ਹੈ, ਪਰ ਥੱਲਿਆਂ ਸਫਾਈ ਜੇ। ਬਾਕੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਭਾਵੇਂ 45 ਕਰੀਏ, 43,000 ਚ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾਨ ਹੋ ਜਾਊਗਾ ਹਨਾ।
ਬਾਕੀ ਕੋਈ ਫੋਨ ਲਾਵੇ ਭੈਣ ਭਰਾ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਦਿਖਾਉਣੀ ਆਪਾਂ,
ਹਾਂਜੀ।
ਇਹਦੇ ਵੀ ਥਣ ਦੇਖ ਸਕਦੇ ਜੇ ਲਾਗੇ ਤੋਂ।
ਦੱਸੀਏ ਇਹਦੇ ਬਾਰੇ ਫਿਰ।
ਇੱਥਲੇ ਵੀਰ ਜੀ 14 ਲੀਟਰ ਤੋਂ ਤਿਆਰ ਜੇ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਮੈਨੂੰ ਇੱਕ ਹਫ਼ਤੇ ਦੇ ਲਗਭਗ ਹੋ ਹੀ ਗਿਆ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਤਾਂ ਗਾਂ ਵੱਡੀ ਆ ਵੀਰ ਜੀ ਤੇ ਦੁੱਧ 15-16 ਲੀਟਰ ਤੋਂ ਬਾਹਰ ਹੀ ਦਊਗੀ, ਪਰ ਥੋੜਾ ਸਾਹੀਵਾਲ ਨਾਲ ਪੱਖ ਰੱਖਦੀ ਹੈ ਨਾ, ਦੁੱਧ ਸਾਫ਼ ਬਹੁਤ ਇਹਦਾ।
ਠੀਕ ਹੈ ਜੀ। ਹਾਂਜੀ। ਅੱਛਾ, ਤੇ ਠੰਡੀਆਂ ਸੀਲ ਯਾਤਰਾ ਤੋਰ ਦੋ ਫਿਰ ਇਹਨੂੰ ਵੀ।
ਹਾਂਜੀ, ਠੰਡੀ ਸੀਲ, ਠੰਡੀ ਸੀਲ ਇਦਾਂ ਹੀ। ਹਾਂਜੀ, ਤੋਰ
ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਈਏ। ਜਿਹੜੀ ਹੁਣ ਤੁਹਾਨੂੰ ਦਿਖਾਉਣ ਲੱਗੇ ਆ ਉਹਦਾ ਬੱਚਾ ਆ, ਤੇ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਆ ਉਹਦਾ ਬੱਚਾ ਆ।
ਉਹਦਾ ਪਹਿਲਾਂ ਵਹਿਣ ਵਿਖਾਈ
ਤਾਜ਼ਾ ਹੀ ਨਾੜੂ ਜਿਹੜਾ ਨਾਲ ਹੀ ਆ ਇਹਦੇ। ਤੇ ਜਿਹੜੀ ਹੁਣ ਇਹ ਤੋਂ ਬਾਅਦ ਦਿਖਾਉਣੀ ਆ ਉਹਦੀ ਵੱਛੀ ਆ।
ਦੂਜੀ ਦੇ ਵਿਖਾਉਣੀ ਉਹਦੇ ਵੱਛੀ ਹੈ ਬਾਹਰ ਤੋਂ।
ਲੈ ਜਾ, ਕੋਈ ਨਹੀਂ, ਅੰਦਰ ਹੀ ਤੋਰ ਦਿਓ ਇੱਥੇ ਹੀ। ਗਾਹਕ ਵੀਰ ਜੀ ਇਹਨਾਂ ਦੇ ਆਏ ਆ ਜੰਮੂ ਤੋਂ, ਤੇ ਥੋੜਾ ਡਰਦੀਆਂ ਵਾ, ਕਾਹਲੀਆਂ ਪੈ ਜਾਂਦੀਆਂ ਵਾ, ਕਿਉਂਕਿ ਫਿਰ ਕਾਫੀ ਜਣੇ ਲਾਗੇ ਲਾਗੇ ਦਏ ਆ ਫਿਲਮ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਜਿੱਦੀ ਤੇ ਗਾਂ ਵਾ ਭਾਵੇਂ 60,000 ਕਰ ਲਓ, ਪਰ ਆਪਾਂ ਜਾਇਜ਼ ਹੀ ਦੇਣੀ 45,000 ਚ ਮਾਨਤਨ ਕਰ ਦਾਂਗੇ ਜੀ।
ਹਾਂਜੀ। ਅੱਛਾ,
ਹਾਂਜੀ, ਬਾਕੀ ਚੁਆਈ ਮੱਝਾਂ ਵਾਲੀ ਬਹੁਤ ਟੌਪ ਦੀ, ਥਾਣ ਚੁਆਈ ਦੀਆਂ ਸਾਰੀਆਂ ਐ ਪੂਰੀਆਂ ਸਾਫ਼ ਆ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆ ਜਿਹੜੀ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ,
ਹਾਂਜੀ
ਥਾਣੇ ਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਇਹ ਵੀ ਕ੍ਰੋਸ 'ਚ ਹੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਇਹ ਵੀ ਜੀ 15 ਲੀਟਰ ਤੋਂ ਬਾਹਰ ਹੀ ਦਊਗੀ, ਇਸ ਟਾਈਮ 12-13 ਲੀਟਰ ਬੋਲਾ ਹੋਇਆ ਥੱਲੇ।
ਅੱਛਾ, ਠੀਕ ਹੈ।
ਹਾਂ, ਇਹ ਦੋਵਾਂ ਦਿਨਾਂ ਦੀ ਸੂਈ ਜੇ ਵੀ, ਥੋੜਾ ਕਿਸੇ ਸਾਂਭੀ ਘੱਟ ਹੈ ਪਹਿਲਾਂ।
ਠੀਕ ਹੈ।
ਬਾਕੀ ਕਾਲੀ ਜਰਸੀ ਮੰਨ ਲੈ ਪੰਜਾਬ ਵਾਲੀ, ਮਗਰ ਵੀ ਵੱਛੀ ਬੜੀ ਟੌਪ ਦੀ ਹੈ।
ਠੀਕ ਹੈ ਜੀ।
ਹਾਂਜੀ,
ਖੋਲੋ ਫਿਰ, ਤੋਰ ਦਈਏ। ਕੱਦ ਕਾਠ ਚਲੋ ਅੱਜ ਸਾਰੀਆਂ ਦੇ ਠੀਕ ਆ।
ਹਾਂਜੀ,
ਲੈ ਜਾ।
ਆ ਲੈ।
ਬਾਕੀ ਇਹ ਆ ਵੀ ਇੱਥੇ ਆ ਕੇ ਵੇਖ ਲਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ। ਕਈ ਵਾਰੀ ਵੀਡੀਓ 'ਚ ਪ੍ਰੋਪਰ ਨਹੀਂ ਪਤਾ ਲੱਗ ਪਾਉਂਦਾ। ਉਹ ਗਾਹਕ ਜਿਹੜੇ ਆਏ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਭਾਵੇਂ 45,000 ਕਰ ਲਓ, 42,000 ਚ ਮਾਨਤਾ ਕਰ ਦਾਂਗੇ।
ਠੀਕ ਆ। ਬਾਕੀ ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ, ਸੌਦਾ ਹੋ ਜਾਊਗਾ ਮੌਕੇ ਤੇ, ਹਨਾ।
ਹਾਂਜੀ, ਭੈਣ ਭਰਾ ਫੋਨ ਲਾਵੇ ਪਤਾ ਨਹੀਂ ਕਿੱਥੇ ਹੋਏ ਨਾ। ਹਾਂਜੀ ਹਾਂਜੀ।
ਚਲੋ ਫਿਰ ਆ ਵੀ ਦਿਖਾ ਦਈਏ। ਇਹਦਾ ਬੱਚਾ ਨਹੀਂ ਹੈਗਾ?
ਇਹਦਾ ਵੀਰ ਜੀ ਬੱਚਾ ਮਰਿਆ ਜੇ ਤੇ ਆਪਣਾ ਦੁੱਧ ਥੱਲੇ ਹੈਗਾ ਇਸ ਟਾਈਮ 13 ਲੀਟਰ।
ਅੱਛਾ। ਅੱਛਾ, ਤੇ ਬਾਈ ਰੱਖਦੀ ਥੋੜੀ, ਹਨਾ।
ਹਾਂਜੀ, ਬਾਈ ਵੀ ਰੱਖਦੀ ਵੀਰ ਜੀ ਪਹਿਲਾਂ ਰਾਤ ਜੇ ਧਾਰਾਂ ਦਾ ਫਰਕ ਹੈਗਾ ਵੀਰ ਜੀ, ਥੋੜਾ ਧਾਰਾਂ ਦਾ ਫਰਕ।
ਤੇ ਉਸ ਤਰ੍ਹਾਂ ਧਾਰਾ ਧੁਰਾ? ਅੱਛਾ, ਫਰਕ ਹੈਗਾ ਆ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਇਹ ਵੀ ਦੁੱਧ ਦੇ ਦਿਨੋਂ ਦਿਨ ਹੀ ਆਉਂਦੀ ਜਾਂਦੀ ਆ, ਥੋੜਾ ਨਾ ਬੱਚੇ ਦਾ ਹੇਰਵਾ ਕਰਕੇ ਥੋੜਾ ਦੁੱਧ ਘੱਟ ਗਈ, ਪਹਿਲਾਂ 15-16 ਲੀਟਰ ਸੀ, ਹੁਣ ਇਸ ਟਾਈਮ 13 ਲੀਟਰ ਆ।
ਅੱਛਾ। ਅੱਛਾ, ਠੀਕ ਆ।
ਹਾਂਜੀ,
ਤੋਰ ਦੋ ਫਿਰ, ਲੈ ਜਾ।
ਧਾਰਾਂ ਦਾ ਫਰਕ ਕਹਿੰਦੇ ਹੈਗਾ ਹੈ ਤੇ ਬਾਈ ਰੱਖਦੀ ਹੈ।
ਕੋਈ ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਆ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਦਾ।
ਹੈ ਗਾਂ ਦੁੱਧ ਵਾਲੀ ਹੈ ਵੀਰ ਜੀ।
ਠੀਕ ਆ।
ਹਾਂ,
ਉਤਰਾ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਇਹਨੂੰ?
ਸੂਈ ਨੂੰ ਮਤਲਬ ਕਿ 25 ਦਿਨਾਂ ਦੇ ਹੇਠ 'ਚ ਹੋ ਗਿਆ ਵੀਰ ਜੀ, 25-26 ਦਿਨ ਹੋ ਗਏ ਆ।
ਅੱਛਾ,
ਆਪਾਂ ਲਿਆਂਦੀ ਸੀ ਪਰ ਬੱਚਾ ਮਰ ਗਿਆ ਆਪਣੇ ਕੋਲ।
ਠੀਕ ਆ।
ਤੇ ਬਾਕੀ ਇਹ ਵੀ ਗਾਂ ਚੰਗੀ ਆ, ਥੋੜੀ ਬਾਈ ਪਹਿਲਾਂ ਹੀ ਰੱਖਦੀ।
ਅੱਛਾ,
ਆਪਾਂ ਤੇ ਚੱਲ ਵੱਧ ਲਿਆਂਦੀ ਆ, ਹੁਣ ਦੇ ਦਾਂਗੇ ਭਾਅ ਨਾਲ ਹੀ।
ਕਿੰਨੇ ਦੀ?
ਹੁਣ ਦੇ ਦਾਂਗੇ ਵੀਰ ਜੀ 32,000 ਦੀ।
ਅੱਛਾ, 32,000 ਦੀ ਦੇ ਦੇ।
ਹਾਂਜੀ, 32,000 ਦੀ ਦੇ ਦਾਂਗੇ, ਦੁੱਧ 15 ਲੀਟਰ ਹੀ ਕਰ ਜੂਗੀ।
ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇੱਕ ਬੱਕਰਾ ਥੋੜਾ ਪਾ ਦਈਏ ਬਸ।
ਬੱਕਰਾ ਇੱਕ ਦਿਖਾ ਦਈਏ।
ਮਾਰਦਾ ਮੁਰਦਾ ਨਹੀਂ ਮਾਸਾ ਜੀ, ਮਾਰਦਾ ਮੁਰਦਾ ਨਹੀਂ ਮਾਸਾ ਜੀ।
ਇੱਕ ਆ ਬੱਕਰਾ ਆ,
ਖੱਸੀ ਕਰਾਇਆ ਉਦਾਂ ਹੀ
ਨਹੀਂ, ਉਦਾਂ ਹੀ, ਉਦਾਂ ਹੀ।
ਦੇ ਦੇ ਜੋ ਕਹਿਣਾ।
ਇਹਦੇ ਬਾਰੇ ਵੀ ਦੱਸ ਦੋ ਫਿਰ ਕਿੰਨਾ ਰੱਖਣਾ।
ਇਹਦੇ ਕੇ ਬੱਕਰੀਆਂ ਨੇ ਲੈਣਾ ਹੋਊਗਾ ਤਾਂ ਵੀ ਰੱਖ ਲੂਗਾ, ਬੀਟਲ ਨਸਲ ਚ ਆਉਂਦਾ।
ਹਾਂਜੀ।
ਬਾਕੀ ਮੂੰਹ ਦੋ ਦਾ ਅੱਧ ਹੈ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਮੁੱਲ ਹੁਣ ਗਾਹਕ ਸਾਹਮਣੇ ਖਲੋਤੇ ਹੁੰਦਾ ਤਾਂ ਵੱਧ ਕਰਨਾ, ਹੁਣ 18,000 ਦਾ ਦੇ ਦਾਂਗੇ।
ਤੇ ਮੁੱਲ? ਅੱਛਾ,
ਹੁਣ ਗਾਹਕ ਮੰਗਣ ਡਿਆ ਤੁਹਾਨੂੰ ਪਤਾ।
ਠੀਕ ਹੈ। ਸੌਦਾ ਚੱਲਣ ਹੀ ਦਿਆ ਆ ਕੇ।
ਹਾਂਜੀ, ਸੌਦਾ ਚੱਲਣ ਡਿਆ ਵਾ।
ਗਾਹਕ ਫੇਰ ਦੰਦਾ ਪਿਆ।
ਹਾਂਜੀ।
ਕਿੱਥੋਂ ਹੀ ਕਿੰਨੇ ਲਾਤੇ ਜੇ?
12,000 ਜੀ।
ਅੱਛਾ, 12 ਦਾ 12 ਤੁਸੀਂ ਲਾਤਾ ਆ ਤੇ 18 ਤੁਸੀਂ ਦਏ ਜੇ ਮੰਗਣ, ਤੇ ਚਲੋ ਸੌਦਾ ਵੇਖੋ ਕਿੱਥੇ ਬਣਦਾ ਆ ਹੁਣ।
ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾ ਲੇ ਫਿਰ ਵੀ ਹਨਾ। ਤੇ ਬਾਕੀ ਉਹ ਵੀ ਦੇ ਵੇਖਣ, ਮੁਸਲਮਾਨ ਵੀਰ ਆਪਣੇ ਆਏ ਆ। ਤੇ ਬਾਕੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।